ਜਦ ਫਾਜ਼ਿਲਕਾ ਤੋਂ ਮੋਜਮ ਪਿੰਡ ਵੱਲ ਨੂੰ ਜਾਈਦਾ ਹੈ ਤਾਂ ਬੜੀ ਹੀ ਹਰਿਆਲੀ ਰਸਤੇ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਜੀ ਹਾਂ, ਇਹ ਹਰਿਆਲੀ ਸ਼ੁਰੂ ਹੁੰਦੀ ਹੈ ਪਿੰਡ ਸਲੇਮਸ਼ਾਹ ਤੋਂ। ਇਹ ਹਰਿਆਲੀ ਐਵੇਂ ਹੀ ਨਹੀਂ ਬਣੀ। ਪਿੰਡ ਸਲੇਮਸ਼ਾਹ ਦੇ ਵਾਤਾਵਰਨ ਨੂੰ ਹਰਾ ਭਰਿਆ ਅਤੇ ਸਾਫ਼ ਸੁਥਰਾ ਬਣਾਉਣ ਦੇ ਵਿੱਚ ਪਿੰਡ ਵਾਸੀਆਂ ਦਾ, ਪਿੰਡ ਦੇ ਸਰਪੰਚ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ, ਜਿਸ ਦਾ ਨਤੀਜਾ ਤੁਹਾਨੂੰ ਸੜਕਾਂ ਤੋਂ ਹੀ ਦੇਖਣ ਨੂੰ ਮਿਲ ਜਾਂਦਾ ਹੈ। ਮੋਜਮ ਪਿੰਡ ਨੂੰ ਜਾਂਦੇ ਹੋਏ ਜਦ ਸਲੇਮਸ਼ਾਹ ਪਿੰਡ ਸਟਾਰਟ ਹੁੰਦਾ ਹੈ ਤਾਂ ਆਸੇ-ਪਾਸੇ ਲੱਗੇ ਹਰੇ ਬੂਟੇ ਦਿਖਾਉਂਦੇ ਹਨ ਕਿ ਸਲੇਮਸ਼ਾਹ ਵਾਸੀ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀ ਹਰਿਆਲੀ ਦੇ ਪ੍ਰਤੀ ਕਿੰਨੇ ਸੁਚੇਤ ਹਨ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਹਰਾ ਭਰਿਆ ਬਣਾਉਣ ਦੇ ਲਈ ਕਿੰਨੀ ਮਿਹਨਤ ਕਰ ਰਹੇ ਹਨ। ਫਾਜ਼ਿਲਕਾ ਦੇ ਪਿੰਡ ਸਲੇਮਸ਼ਾਹ ਵਾਸੀ ਅਤੇ ਸ਼੍ਰੋਮਣੀ ਅਕਾਲੀ ਦਲ ਪੀਏਸੀ ਮੈਂਬਰ ਗੁਰਜੰਟ ਸਿੰਘ ਬੱਬੀ ਖੋਸਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਭਗ ਪਿਛਲੇ ਦੋ ਸਾਲਾਂ ਤੋਂ ਫਾਜ਼ਿਲਕਾ ਦੇ ਪਿੰਡ ਸਲੇਮਸ਼ਾਹ ਨੂੰ ਸੋਹਣਾ, ਸੁੰਦਰ ਅਤੇ ਹਰਿਆ ਭਰਿਆ ਬਣਾਉਣ ਦੇ ਯਤਨ ਪਿੰਡ ਵਾਸੀਆਂ ਵੱਲੋਂ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਕੀਤੇ ਜਾ ਰਹੇ ਹਨ। ਸਾਰੇ ਪਿੰਡ ਵਾਸੀ ਇਕਜੁੱਟ ਹੋ ਕੇ ਫਾਜ਼ਿਲਕਾ ਦੇ ਪਿੰਡ ਸਲੇਮਸ਼ਾਹ ਨੂੰ ਪੰਜਾਬ ਦਾ ਨੰਬਰ ਇੱਕ ਪਿੰਡ ਬਣਾਉਣਾ ਚਾਹੁੰਦੇ ਹਨ ਤਾਂ ਕਿ ਲੋਕ ਸਲੇਮਸ਼ਾਹ ਦੀਆਂ ਮਿਸਾਲਾਂ ਦੇਣ। ਗੁਰਜੰਟ ਸਿੰਘ ਬੱਬੀ ਖੋਸਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਭਗ ਪਿਛਲੇ ਦੋ ਸਾਲਾਂ ਤੋਂ ਪਿੰਡ ਦੇ ਵਿੱਚ ਹਰੇ ਪੌਦੇ ਲਗਾਉਣ ਦਾ ਕੰਮ ਜਾਰੀ ਹੈ। ਅੱਜ ਵੀ ਇਸ ਮੌਕੇ ਗੁਰਜੰਟ ਸਿੰਘ ਬੱਬੀ ਖੋਸਾ ਦੇ ਨਾਲ ਸੁਭਾਸ਼ ਚੰਦਰ ਸਵਾਮੀ, ਹਰਬੰਸ ਕੁਮਾਰ ਅਤੇ ਸਮਰਾਟ ਕੰਬੋਜ, ਸਰਪੰਚ ਸਾਹਿਬ ਦੇ ਬੇਟੇ, ਮੁੱਖ ਰੂਪ ਵਿੱਚ ਮੌਜੂਦ ਰਹੇ। ਗੁਰਜੰਟ ਸਿੰਘ ਬੱਬੀ ਖੋਸਾ ਨੇ ਇਸ ਮੌਕੇ ਸਰਪੰਚ ਸਾਹਿਬ ਦੇ ਬੇਟੇ ਸਮਰਾਟ ਕੰਬੋਜ ਦਾ ਤਹਿ ਦਿਲੋਂ ਧੰਨਵਾਦ ਕੀਤਾ। ਗੁਰਜੰਟ ਸਿੰਘ ਬੱਬੀ ਖੋਸਾ ਨੇ ਕਿਹਾ ਕਿ ਸਰਪੰਚ ਦੇ ਸਹਿਯੋਗ ਨਾਲ ਹੀ ਇੰਨਾ ਵੱਡਾ ਉਪਰਾਲਾ ਕਾਮਯਾਬ ਹੋਇਆ ਹੈ ਅਤੇ ਇਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵੀ ਇਸ ਨਤੀਜੇ ਤੇ ਪੁੱਜਾ ਹੈ ਅਤੇ ਸ- ਪਿੰਡ ਵਾਸੀਆਂ ਦੇ ਸਾਂਝੇ ਸਹਿਯੋਗ ਨਾਲ ਇਹ ਉਪਰਾਲਾ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਗੁਰਜੰਟ ਸਿੰਘ ਬੱਬੀ ਖੋਸਾ ਨੇ ਇਹ ਵੀ ਦੱਸਿਆ ਕਿ ਫਾਜ਼ਿਲਕਾ ਦੇ ਪਿੰਡ ਸਲੇਮਸ਼ਾਹ ਨੂੰ ਅਸੀਂ ਇਕਜੁੱਟ ਹੋ ਕੇ, ਪੂਰਾ ਸੰਘਰਸ਼ ਕਰਕੇ, ਪੂਰੀ ਮਿਹਨਤ ਕਰਕੇ ਹਰਿਆ ਭਰਿਆ ਅਤੇ ਸਾਫ਼ ਸੁਥਰਾ ਸੁੰਦਰ ਬਣਾਉਣਾ ਚਾਹੁੰਦੇ ਹਾਂ ਤਾਂ ਕਿ ਲੋਕ ਫਾਜ਼ਿਲਕਾ ਦੇ ਪਿੰਡ ਸਲੇਮਸ਼ਾਹ ਦੀਆਂ ਮੁ- ਮਿਸਾਲਾਂ ਦੇਣ ਅਤੇ ਇਸ ਤੋਂ ਪ੍ਰਭਾਵਿਤ ਹੋ ਕੇ ਆਪਣੇ ਪਿੰਡਾਂ ਨੂੰ ਵੀ ਹਰਿਆ ਭਰਿਆ ਅਤੇ ਸਾਫ਼ ਸੁਥਰਾ ਬਣਾਉਣ। ਪਿੰਡ ਸਲੇਮਸ਼ਾਹ ਦੇ ਵਿੱਚ ਇੱਕ ਬਹੁਤ ਹੀ ਸੋਹਣਾ ਸੁੰਦਰ ਪਾਰਕ ਵੀ ਬਣਾਇਆ ਗਿਆ ਹੈ, ਜਿੱਥੇ ਲੋਕ ਆ ਕੇ ਇਸ ਦਾ ਲਾਭ ਉਠਾ ਸਕਦੇ ਹਨ, ਸੈਰ ਕਰ ਸਕਦੇ ਹਨ, ਆਰਾਮ ਕਰ ਸਕਦੇ ਹਨ।।
ਅੱਜ ਅਸੀਂ ਪਿੰਡ ਸਲੇਮਸ਼ਾਹ, ਜ਼ਿਲ੍ਹਾ ਫਾਜ਼ਿਲਕਾ, ਪੰਜਾਬ ਤੇ ਲਗਾਤਾਰ ਜੋ ਅਸੀਂ ਹਰੇ ਪੌਦੇ ਲਾ ਰਹੇ ਹਾਂ ਜੀ, ਦੋ ਸਾਲ ਪੂਰੇ ਹੋਣ ਵਾਲੇ ਆ, ਸ਼ਾਇਦ ਮੈਨੂੰ ਲੱਗਦਾ ਹੋ ਗਏ ਹੋਣੇ, ਡੇਟ ਨਹੀਂ ਯਾਦ, ਦੋ ਸਾਲ ਹੋ ਗਏ ਲਗਾਤਾਰ ਲੱਗੇ ਹੋਏ ਆ ਜੀ। ਸਾਡੇ ਸਰਪੰਚ ਸਾਹਿਬ ਪੂਰਨ ਚੰਦ ਜੀ, ਜੋ ਸਲੇਮਸ਼ਾਹ ਦੇ ਸਰਪੰਚ ਨੇ, ਉਹਨਾਂ ਦੇ ਬੇਟਾ ਸਮਰਾਟ ਕਮੋਜ ਜੀ, ਜੋ ਲਗਾਤਾਰ ਸਹਿਯੋਗ ਕਰ ਰਹੇ ਨੇ ਸਾਡੇ ਨਾਲ। ਇਹ ਬੂਟਿਆਂ ਦਾ ਕੰਮ ਬਹੁਤ ਵੱਡਾ ਸੀਗਾ, ਜੇ ਇਹ ਸਹਿਯੋਗ ਨਾ ਕਰਦੇ ਤਾਂ ਅਸੀਂ ਇਹ ਬੂਟੇ ਤਿਆਰ ਨਾ ਕਰ ਪਾਉਂਦੇ। ਇਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ। ਪਹਿਲਾਂ ਲੋੜ ਪੈਣ ਤੇ ਜਿਵੇਂ ਜਿਵੇਂ ਖੰਭੇ ਲੱਗਦੇ ਰਹੇ, ਤਾਰ ਲੱਗਦੀ ਰਹੀ, ਤਾਰ ਬੰਦੀ ਤੋਂ ਬਗੈਰ ਬੂਟੇ ਬਚਦੇ ਨਹੀਂਗੇ। ਇਹ ਸਲੇਮਸ਼ਾਹ 'ਚ ਪੌਦੇ ਲਾਏ, ਪਾਈਪਲਾਈਨ, ਪਾਣੀ, ਸਾਰਾ ਸਿਸਟਮ ਇਹਨਾਂ ਨੇ ਤਿਆਰ ਕੀਤਾ ਜੀ, ਤਾਂ ਕਰਕੇ ਪੌਦੇ ਅਸੀਂ ਕਾਮਯਾਬ ਕਰ ਸਕੇ ਹਾਂ ਜੀ।
ਮੈਂ ਇੱਕ ਦੱਸਣਾ ਚਾਹੁੰਦਾ ਹਾਂ ਕਿ ਅੱਜ ਜੇਈ ਜਿਹੜੇ ਮਹਿਕਮੇ ਦੇ ਨੇ ਦਫ਼ਤਰ ਦੇ, ਇਹ ਗੱਲਾਂ ਕਰਦੇ ਨੇ ਕਿ ਸਾਨੂੰ ਜਿਹੜੀ ਐਗਜ਼ਾਮਪਲ ਦਿੱਤੀ ਜਾਂਦੀ ਹੈ ਲੋਕਾਂ ਵੱਲੋਂ ਪਿੰਡਾਂ ਦੇ, ਉਹ ਇਹ ਕਹਿੰਦੇ ਨੇ ਕਿ ਜਿਹੜੇ ਬੂਟੇ ਸਲੇਮਸ਼ਾਹ ਰੋਡ ਤੇ ਲੱਗੇ ਨੇ, ਸਾਨੂੰ ਵੀ ਇਹ ਪਾਸ ਕਰਾ ਕੇ ਦਿਓ। ਪਰ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਚਲੋ ਇਹ ਮਨਰੇਗਾ ਸਕੀਮ ਜਾਂ ਕਿਵੇਂ, ਅਸੀਂ ਇਸ ਚੀਜ਼ ਨੂੰ ਨਹੀਂ ਪਾਸ ਕਰ ਸਕਦੇ, ਪਰ ਉਹ ਪੂਰੇ ਪਿੰਡ ਦਾ ਸਹਿਯੋਗ ਨਾਲ ਹੀ ਉਹ ਬੂਟੇ ਲਾਏ ਗਏ ਨੇ।
ਠੀਕ ਹੈ ਜੀ,
ਤੁਸੀਂ ਵੀ ਪਿੰਡਾਂ ਵਾਲੇ ਸਹਿਯੋਗ ਕਰੋ ਤੇ ਇਹਨਾਂ ਬੂਟਾਂ ਨੂੰ ਲਾਓ। ਪੂਰੇ ਪਿੰਡ ਦੇ ਸਹਿਯੋਗ ਨਾਲ, ਮਤਲਬ ਇੱਕ ਇਹ ਬੂਟੇ ਵੀ ਆਪਣੀ ਇੱਕ ਐਗਜ਼ਾਮਪਲ ਬਣ ਚੁੱਕੀ ਹੈ ਵੀ ਲੋਕ ਇਹ ਕਹਿੰਦੇ ਨੇ ਕਿ ਵੀ ਜਿਹੜੇ ਸਲੇਮਸ਼ਾਹ ਰੋਡ ਤੇ ਬੂਟੇ ਲੱਗੇ ਨੇ, ਉਹਦੇ ਨਾਲ ਦੇ ਬੂਟੇ ਵੀ, ਮਤਲਬ ਸਾਡਾ ਏਰੀਆ ਵੀ ਉਵੇਂ ਬਣਾਇਆ ਜਾਵੇ।
ਬਿਲਕੁਲ ਜੀ, ਬੂਟੇ ਤਿਆਰ ਹੈ ਜੀ, ਬਿਲਕੁਲ। ਉਹ ਕੌਣ ਬਣਾਏਗਾ? ਪਿੰਡ ਵਾਸੀ ਰਲ ਕੇ ਇਕੱਠੇ ਹੋ ਕੇ ਬਣਾ ਸਕਦੇ।
ਪਿੰਡ ਵਾਸੀਆਂ ਨੂੰ ਹੀ ਸਹਿਯੋਗ ਕਰਨਾ ਪੈਣਾ ਜੀ, ਸਾਰਾ ਪਿੰਡ, ਕੱਲੀ ਪੰਚਾਇਤ ਕੁਝ ਨਹੀਂ ਕਰ ਸਕਦੀ। ਜਦੋਂ ਸਰ ਹਾਂ।
ਸਾਰੇ ਅਸੀਂ ਨੇੜੇ ਤੇੜੇ ਦੇ ਏਰੀਏ ਵਾਲੇ ਸਾਰੇ ਲੋਕਾਂ ਨੂੰ ਇਹ ਕਹਾਂਗੇ ਕਿ ਜਿਹੜੇ ਸੜਕ ਤੇ ਬੂਟੇ ਲੱਗੇ ਨੇ, ਇਹਨਾਂ ਨੂੰ ਵੇਖ ਕੇ ਆਪਣੇ ਘਰਾਂ ਵਿੱਚ ਵੀ, ਪਿੰਡ ਦੇ ਆਲੇ ਦੁਆਲੇ ਵੀ ਇਸ ਤਰ੍ਹਾਂ ਆਪਾਂ ਸਾਰੇ ਹੀ ਇਹ ਸੇਵਾ ਕਰਾਂਗੇ ਤੇ ਥੋੜ੍ਹੇ ਦਿਨਾਂ ਵਿੱਚ ਵੀ ਆਪਣਾ ਸਾਰਾ ਏਰੀਆ ਹਰਾ ਭਰਾ ਤੇ ਵਾਤਾਵਰਨ ਸ਼ੁੱਧ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।